ਰਗੜ ਰਗੜ ਕੇ ਜਿਹੜਾ ਸਾਰਿਆਂ ਨੂੰ ਕਈ ਚਲਦੀ ਪਾਕੋਆਂ ਬਲਾਕ ਸੰਤੀਆਂ ਚਿੱਲਾ ਪ੍ਰੀਸ਼ਦ ਤੇ ਉਹਦੀ ਚੋਣ ਜਿਹੜੀ ਐ ਐਲਾਨ ਕੀਤੀ ਐ ਕੱਲ ਤੋਂ ਪੇਪਰ ਪਰ ਨੇ ਸ਼ੁਰੂ ਕਰਨੇ ਮੈਂ ਸਾਰਿਆਂ ਨੂੰ ਬੁਲਾਇਆ ਸੀ ਵੀ ਜੋਨ ਵਾਈਸ ਸਲਾਹ ਦਿਓ ਕਿ ਕੀ ਕਰਨਾ ਚਾਹੀਦਾ ਸਾਰਿਆਂ ਨੇ ਬੜੇ ਹੌਸਲੇ ਦੇ ਨਾਲ ਤਕੜੇ ਹੋ ਕੇ ਕਿਹਾ ਕਿ ਅਸੀਂ ਚੋਣਾਂ ਲੜਾਂਗੇ ਔਰ ਤਕੜੇ ਹੋ ਕੇ ਲੜਾਂਗੇ ਸਾਨੂੰ ਕੋਈ ਚਿੰਤਾ ਨਹੀਂ ਕਿਉਂਕਿ ਅਸੀਂ ਆਪਣੇ ਵਫਾਦਾਰੀ ਦੇ ਨਾਲ ਅੱਗੇ ਵੀ ਕੰਮ ਕੀਤਾ ਤੇ ਹੁਣ ਵੀ ਵਫਾਦਾਰੀ ਨਾਲ ਕਰਾਂਗੇ ਸੋ ਮੈਨੂੰ ਖੁਸ਼ੀ ਹੈ ਕਿ ਜ਼ਿਲ੍ਹਾ ਪ੍ਰੀਸ਼ਦ ਦੇ ਬਲਾਕ ਸੰਮਤੀ ਵਾਸਤੇ ਜਿਹੜੇ ਕੈਂਡੀਡੇਟ ਹੈ ਉਹ ਇਹਨਾਂ ਤੇ ਮੈਂ ਛੱਡਦਾ ਕਿ ਆਪਣੇ ਬਾਰੇ ਬਲਾਕ ਚ ਸਲਾਹ ਕਰਕੇ ਜਿਹੜਾ ਜਿਹੜਾ ਤੁਸੀਂ ਨੁਮਾਇੰਦਾ ਚੁਣੋਗੇ ਮੈਨੂੰ ਮਨਜ਼ੂਰ ਹੋਏਗਾ ਕਿਉਂਕਿ ਜ਼ਿਆਦਾ ਕੰਮ ਤੇ ਕਰਨਾ ਹੁੰਦਾ ਵੇ ਬਲਾਕ ਦੇ ਵਰਕਰਾਂ ਨੇ ਤੇ ਉਹ ਜਿਹੜੇ ਜਿਹੜੇ ਆਪਣੇ ਵਰਕਰ ਦੇ ਵਿੱਚ ਸਮਝਣਗੇ ਵੀ ਜਿਹਨੂੰ ਅਸੀਂ ਚਿਤਾਸ ਸਕਣਗੇ ਉਹ ਮੈਨੂੰ ਨਾਂ ਦੇ ਦੇਣਗੇ ਰਾਤ ਸ਼ਾਮ ਤੱਕ ਉਹ ਫਿਰ ਮੈਂ ਐਲਾਨ ਕਰਾਂਗੀ ਤੇ ਅਰਦਾਸ ਕਰਦੀ ਆ ਕਿ ਸਾਰੇ ਇਕੱਠੇ ਹੋ ਕੇ ਆਪਾਂ ਤਕੜੇ ਹੋ ਕੇ ਚੋਣਾਂ ਲਈ ਭਾਈ ਗੁਰਜੀਤ ਘਰ ਦਾ ਭਾਈ ਗੁਰਜੀਤ ਦੀਫ ਹਤੇ ਅੱਜ ਮੀਟਿੰਗ ਹੋਈ ਆ ਤੇ ਵਿਚਾਰ ਕੀਤੇ ਗਏ ਆ ਕਿ ਬਲਾਕ ਸ਼ਾਂਤੀ ਜਿਹੜਾ ਪ੍ਰੀਸ਼ਦ ਚੋਣਾ ਲੜਨ ਬਾਰੇ ਤੇ ਉਬੜੇ ਜੋਸ਼ ਨਾਲ ਸਾਰੇ ਵਰਕਰਾਂ ਨੇ ਕਿਹਾ ਕਿ ਅਸੀਂ ਸ਼ਾਮ ਤੱਕ ਦੱਸ ਦਿੰਨੇ ਆ ਕਿ ਕਿਸ ਤਰ੍ਹਾਂ ਕਿਸ ਤਰ੍ਹਾਂ ਵੀਰਵਾਰ ਖੜੇ ਕਰ ਭਾਈ ਗੁਰਜੀਤ ਕੰਟਰ ਸਰ